ਜਿੰਨਾ ਜਿੰਨਾ ਤੁਹਾਨੂੰ ਲੋੜ ਸੀ ਆਪਦੇ ਜਵਾਕਾਂ ਦਾ ਪਾਲ ਪੋਸਣ ਕਰਕੇ ਕੋਟਾ ਪੂਰਾ ਹੋ ਗਿਆ ਤੁਹਾਡਾ?
ਲੈ ਗਏ ਜੀ,
ਜੇ ਘਾਟਾ ਦਾ ਹੋਰ ਗੇੜਾ ਦੇ ਲਓ, ਹੋਰ ਲੈ ਜਾਓ, ਵਾਧੂ ਹੋ ਗਿਆ। ਹਾਂ, ਜਿੰਨਾ ਚਿਰ ਅਸੀਂ ਇੱਥੇ ਰਹਾਂਗੇ ਤੁਹਾਨੂੰ ਕੋਈ ਘਾਟ ਨਹੀਂ, ਤੁਹਾਡੇ ਬੱਚਿਆਂ ਨੂੰ ਨਹੀਂ ਘਾਟ ਆਊ। ਰੋਟੀ ਪਾਣੀ ਖਾਓ ਪੀਓ, ਚਾਹ ਪਾਣੀ ਪੀਓ, ਘਰੇ ਜਾਓ। ਕਮਾਓ, ਆਰਾਮ ਨਾਲ ਖਾਓ ਪੀਓ। ਆਹ ਚੱਕ ਬੋਤਲ ਆਪ ਹੀ ਆਪੀਆਂ ਦਰਜਾ ਚੱਕ ਲਓ, ਸਾਰਾ ਲੈ ਜਾਓ। ਗਾਹਾਂ ਨੂੰ ਸਾਡੀ ਉਧਰ ਟਰਾਲੀ ਖੜਿਆ, ਉਧਰ ਆਇਆ ਕਰੋ, ਉਧਰ ਬਹੁਤ ਢੇਰ ਲੱਗਿਆ ਪਿਆ ਉਹਦਾ, ਸਾਰਾ ਲੈ ਜਾ ਕਰੋ ਚੱਕ ਕੇ, ਠੀਕ ਆ? ਆਰਾਮ ਨਾਲ ਐਸ਼ ਕਰੋ, ਜਿੰਨਾ ਚਿਰ ਅਸੀਂ ਇੱਥੇ ਆਉਣੇ ਆ।
ਕਿਸਾਨਾਂ ਦੇ ਜੀ ਰੋਟੀ ਟੁਕਾ ਲਾ ਲਿਆ ਜੀ, ਲਾ ਲਿਆ, ਆਪਣੇ ਕਬਾੜ ਦਾ ਕੰਮ ਕਰ ਲੈਂਦੇ ਆ। 400, 400-500 ਰੁਪਏ ਲੈ ਕੇ ਜਾਂਦੇ ਜੀ ਕਬਾੜ ਦਾ ਚੱਕ ਕੇ ਲਾ ਰਹੇ ਆਪਣੇ। ਹਾਂ, ਨਾ ਨਾ ਨਾ, ਕੋਈ ਰੋਕ ਟੋਕ ਨਹੀਂ ਜੀ, ਕੋਈ ਰੋਕ ਟੋਕ ਨਹੀਂ ਹੈਗੀ। ਰੋਟੀ ਟੁੱਕ, ਚਾਰਾ ਪਾਣੀ ਸਾਰਾ ਕੁਝ ਹੀ ਚੱਲਦਾ ਜੀ ਇਹਨਾਂ ਦੇ ਕਿਸਾਨਾਂ ਦੇ ਹੱਥ।
ਕਬਾੜ ਜਦੋਂ ਤੁਸੀਂ ਵੇਚਦੇ ਹੋ, ਕਿੰਨੀ ਦਿਹਾੜੀ ਬਣ ਜਾਂਦੀ?
ਇਹ ਬਣ ਜਾਂਦੀ ਜੀ, 400-500 ਰੁਪਏ ਦੀ ਦਿਹਾੜੀ ਬਣ ਜਾਂਦੀ ਜੀ, ਹਾਂਜੀ।
ਲੰਗਰ ਪਾਣੀ ਸਹੀ ਚੱਲ ਰਿਹਾ, ਰੋਟੀ ਪਾਣੀ ਲੈ ਜਾਂਦੇ ਆ, ਕਬਾੜ ਕਬਾੜ ਠੱਗ ਲੈਂਦੇ ਹਾਂ, ਬੋਤਲ ਸੋਤਲ।
ਕੋਈ ਰੋਕ ਟੋਕ?
ਨਾ, ਕੋਈ ਰੋਕ ਟੋਕ ਨਹੀਂ ਹੈਗੀ, ਰੋਟੀ ਪਾਣੀ ਸਾਰੇ ਸਹੀ ਦਿੰਦੇ ਨੇ। ਸਮਾਂ ਬਾਲਕਾਂ ਵਾਸਤੇ, ਜਵਾਕਾਂ ਵਾਸਤੇ ਵੀ ਲੈ ਜਾਂਦੇ ਹਾਂ ਰੋਟੀ ਪਾਣੀ।
ਕਿਸਾਨਾਂ ਦੇ ਨਾਲ ਹੋ ਤੁਸੀਂ? ਕਿਸਾਨਾਂ ਦੇ ਨਾਲ?
ਹਾਂ, ਨਾਲ ਆ।
ਇਹ ਸਾਡੇ ਗੁਰੂਆਂ ਨੇ ਸਿਖਾਇਆ ਜੀ ਸਾਨੂੰ ਪਹਿਲਾਂ ਤੋਂ ਵੀ ਗਰੀਬ ਦੀ ਹਮਾਇਤ ਕਰਨੀ ਤੇ ਅਤਿਆਚਾਰ ਦੇ ਵਿਰੁੱਧ ਲੜਨਾ। ਇਹਦਾ ਪਹਿਲਾਂ ਵੀ ਜਦੋਂ ਦਿੱਲੀ ਗਏ ਸੀ, ਕਦੋਂ ਅਸੀਂ ਦਿੱਲੀੋਂ ਧਰਨਾ ਚੱਕ ਕੇ ਵਾਪਸ ਆਏ ਹਾਂ ਤੇ ਗਰੀਬ ਸਾਡੇ ਨਾਲ ਰੋਣ ਲੱਗ ਗਏ ਸੀ ਕੋਲੇ ਖੜ ਕੇ, ਬਾਪੂ ਜੀ ਹੁਣ ਸਾਡਾ ਕੀ ਬਣੂ? ਜਦੋਂ ਤੁਸੀਂ ਇੱਥੇ ਜਿੱਥੇ ਬੈਠੇ ਹੋ, ਰੋਟੀ ਬਣਾਉਣਾ ਰੋਟੀ ਖਾ ਲੈਣੇ, ਚਾਹ ਬਣਾਉਣੇ ਚਾਹ ਖਾ ਲੈਣੇ, ਕੋਈ ਖੀਰ ਬਣਾਉਣੇ ਖੀਰ ਖਾ ਲੈਣੇ ਆ। ਤੇ ਉਸੇ ਤਰ੍ਹਾਂ ਇਹਨਾਂ ਨੇ ਮੇਰੇ ਵੀਰਾਂ ਨੂੰ ਜਿੱਦੇ ਦੇ ਇੱਥੇ ਆਏ ਆ 13 ਤਰੀਕ ਤੋਂ ਲੈ ਕੇ, ਇਹ ਜੋ ਚੀਜ਼ ਅਸੀਂ ਬਣਾਉਣੇ ਆ ਨਾਲੇ ਆਪ ਖਾਂਦੇ ਆ, ਨਾਲੇ ਇਹਨਾਂ ਨੂੰ ਖਿਲਾਉਂਦੇ ਆ। ਜਿੰਨਾ ਜਿੰਨਾ ਤੁਹਾਨੂੰ ਲੋੜ ਸੀ ਆਪਦੇ ਜਵਾਕਾਂ ਦਾ ਪਾਲ ਪੋਸਣ ਕਰਕੇ ਕੋਟਾ ਪੂਰਾ ਹੋ ਗਿਆ ਤੁਹਾਡਾ?
ਲੈ ਗਏ ਜੀ,
ਜੇ ਘਾਟਾ ਦਾ ਹੋਰ ਗੇੜਾ ਦੇ ਲਓ, ਹੋਰ ਲੈ ਜਾਓ, ਵਾਧੂ ਹੋ ਗਿਆ।
ਵਾਧੂ ਹੋ ਗਿਆ ਜੀ।
ਹਾਂ, ਜਿੰਨਾ ਚਿਰ ਅਸੀਂ ਇੱਥੇ ਰਹਾਂਗੇ ਤੁਹਾਨੂੰ ਕੋਈ ਘਾਟ ਨਹੀਂ, ਤੁਹਾਡੇ ਬੱਚਿਆਂ ਨੂੰ ਨਹੀਂ ਘਾਟ ਆਊ। ਰੋਟੀ ਪਾਣੀ ਖਾਓ ਪੀਓ, ਚਾਹ ਪਾਣੀ ਪੀਓ, ਘਰੇ ਜਾਓ। ਸਮਝ ਗਏ? ਜੋ ਚੀਜ਼ ਮੰਗ ਕੇ ਲੈ ਜਾਓ, ਚੱਕ ਕੇ ਲੈ ਜਾਓ, ਜੋ ਤੋਂ ਵਾਧੂ ਚੀਜ਼ ਆ ਉਹ ਚੱਕ ਕੇ ਲੈ ਜਾਓ। ਰੋਟੀ ਕਮਾਓ, ਆਰਾਮ ਨਾਲ ਖਾਓ ਪੀਓ। ਆਹ ਚੱਕ ਬੋਤਲ ਆਪ ਹੀ ਆਪੀਆਂ ਦਰਜਾ ਚੱਕ ਲਓ, ਸਾਰਾ ਲੈ ਜਾਓ। ਗਾਹਾਂ ਨੂੰ ਸਾਡੀ ਉਧਰ ਟਰਾਲੀ ਖੜਿਆ, ਉਧਰ ਆਇਆ ਕਰੋ, ਉਧਰ ਬਹੁਤ ਢੇਰ ਲੱਗਿਆ ਪਿਆ ਉਹਦਾ, ਸਾਰਾ ਲੈ ਜਾ ਕਰੋ ਚੱਕ ਕੇ, ਠੀਕ ਆ? ਆਰਾਮ ਨਾਲ ਐਸ਼ ਕਰੋ, ਜਿੰਨਾ ਚਿਰ ਅਸੀਂ ਇੱਥੇ ਆਉਣੇ ਆ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਇੱਥੇ। ਲੰਗਰ ਪਾਣੀ ਆਪਦਾ ਖਾ ਜਾ ਕਰੋ, ਆ ਚੱਕ ਕੇ ਲੈ ਜਾ ਕਰੋ ਘਰੇ ਆਪਦਾ ਬੱਚਿਆਂ ਨੂੰ ਲੀੜਾ ਕੱਪੜਾ।
जो लोग ये कहते हैं ये गलत है, हम किसानों के साथ हैं, ठीक है जी।
ਕਿਸਾਨ ਤਾਂ ਸਾਨੂੰ ਖਾਣੇ ਪੀਣੇ ਕੇ ਲਈ ਥੋੜਾ ਦਿੱਤੇ ਆ,
ਕੀ ਨਾਮ ਹੈ ਤੁਹਾਡਾ?
ਵੀਰੂ ਜੀ।
ਕੀ ਕੰਮ ਕਰਦੇ ਹੋ?
ਕਬਾੜ ਦਾ ਜੀ।
ਠੀਕ ਹੈ, ਕਿਵੇਂ ਦੇਖਦੇ ਹੋ ਖਨੌਰੀ ਬਾਰਡਰ ਜਿਹੜਾ ਕਿਸਾਨੀ
ਹਾਂ ਹਾਂ, ਲਾਲੇ ਕਿਸਾਨਾਂ ਦੇ ਜੀ ਰੋਟੀ ਟੁਕਾ ਲਾ ਲਿਆ ਜੀ, ਲਾਲੇ ਆਪਣੇ ਕਬਾੜ ਦਾ ਕੰਮ ਕਰ ਲੈਂਦੇ ਆ। 400 400-500 ਰੁਪਇਆ ਲੈ ਕੇ ਜਾਂਦੇ ਆ ਜੀ ਕਬਾੜ ਦਾ ਚੱਕ ਕੇ ਲਾ ਰਹੇ ਆਪਣੇ। ਹਾਂ ਹਾਂ, ਨਾ ਨਾ ਨਾ, ਕੋਈ ਰੋਕ ਟੋਕ ਨਹੀਂ ਜੀ, ਕੋਈ ਰੋਕ ਟੋਕ ਨਹੀਂ ਹੈਗੀ। ਰੋਟੀ ਟੋਕ, ਚਾਰਾ ਪਾਣੀ ਸਾਰਾ ਕੁਝ ਹੀ ਚੱਲਦਾ ਜੀ ਇਹਨਾਂ ਦੇ ਕਿਸਾਨਾਂ ਦੇ ਹੱਥ।
ਨਾਲੇ ਲੰਗਰ ਛਕਾਉਂਦੇ ਨਾਲੇ ਕਬਾੜ ਚੱਕੋ।
ਹਾਂਜੀ, ਹਾਂ। ਕਬਾੜ ਚੱਕੋ ਜੀ।
ਠੀਕ ਹੈ, ਤੋਂ ਕਬਾੜ ਜਦੋਂ ਤੁਸੀਂ ਵੇਚਦੇ ਹੋ, ਕਿੰਨੀ ਦਿਹਾੜੀ ਬਣ ਜਾਂਦੀ?
ਇਹ ਬਣ ਜਾਂਦੀ ਜੀ 400-500 ਰੁਪਏ ਦੀ ਦਿਹਾੜੀ ਬਣ ਜਾਂਦੀ ਜੀ।
ਰੋਜ਼ ਦੀ?
ਹਾਂਜੀ।
ਠੀਕ ਹੈ, ਸੋ ਕਿਵੇਂ ਦੇਖਦੇ ਹੋ ਜਿਹੜੇ ਲੋਕ ਕਹਿੰਦੇ ਨੇ ਵੀ ਅੰਦੋਲਨ ਕਰਕੇ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ?
ਨਹੀਂ ਜੀ ਨਹੀਂ, ਕੋਈ ਨਹੀਂ ਹੁੰਦੀ ਪਰੇਸ਼ਾਨੀ, ਕੋਈ ਨਹੀਂ ਜੀ। ਹਾਂ,
ਸਗੋਂ ਤੁਹਾਡਾ ਘਰ ਚੱਲ ਰਿਹਾ?
ਘਰ ਚੱਲਦਾ ਜੀ ਸਹੀ ਨਾਲ, ਇੱਥੋਂ ਰੋਟੀ ਟੁੱਕ ਸਾਰਾ, ਹਾਂ, ਚਾਹ ਪਾਣੀ ਵੀ ਲੈ ਜਾਂਦੇ ਜੀ ਜਵਾਕਾਂ ਵਾਸਤੇ। ਸਾਡਾ ਕਬਾੜ ਦਾ ਕੰਮ ਵੀ ਸਹੀ ਚੱਲਦਾ ਜੀ।
ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ, ਕੋਈ ਰੋਟੀ ਦੀ ਘਾਟ ਤਾਂ ਨਹੀਂ ਆ?
ਨਹੀਂ ਜੀ ਨਹੀਂ, ਕੋਈ ਘਾਟ ਨਹੀਂ ਜੀ।
ਇੱਥੇ ਵਧੀਆ ਰੋਟੀ?
ਹਾਂ ਜੀ ਹਾਂ।
ਜੀ, ਕੀ ਨਾਮ ਹੈ ਆਪਕਾ?
ਕਿਰਨਾ।
ਠੀਕ ਹੈ, ਕਿਵੇਂ ਦੇਖਦੇ ਹੋ ਕਿਸਾਨੀ ਅੰਦੋਲਨ ਚੱਲ ਰਿਹਾ ਤੁਸੀਂ?
ਹਾਂ, ਲੰਗਰ ਪਾਣੀ ਸਹੀ ਚੱਲ ਰਿਹਾ, ਰੋਟੀ ਪਾਣੀ ਲੈ ਜਾਂਦੇ ਆ, ਕਬਾੜ ਕਬਾੜ ਠੱਕ ਲੈਂਦੇ ਹਾਂ, ਬੋਤਲ ਸੋਤਲ।
ਠੀਕ ਹੈ, ਕੋਈ ਰੋਕ ਟੋਕ?
ਨਾ, ਕੋਈ ਰੋਕ ਟੋਕ ਨਹੀਂ ਹੈਗੀ, ਰੋਟੀ ਪਾਣੀ ਸਹੀ ਦਿੰਦੇ ਨੇ, ਲਗਾਤਾਰ ਰੋਟੀ ਪਾਣੀ ਲੈ ਜਾਂਦੇ ਆ।
ਕੋਈ ਜ਼ਿਮੀਂਦਾਰ ਤੁਹਾਨੂੰ ਕੋਈ ਬੋਲਦਾ
ਨਾ, ਟੋਕਦਾ ਨਹੀਂ।
ਕੋਈ ਨਹੀਂ ਬੋਲਦਾ ਟੋਲਦਾ ਜੀ।
ਜੋ ਮਰਜ਼ੀ ਖਾਓ ਪੀਓ।
ਹਾਂਜੀ ਹਾਂ।
ਸਮਾਂ ਬਾਲਕਾਂ ਵਾਸਤੇ, ਜਵਾਕਾਂ ਵਾਸਤੇ ਵੀ ਲੈ ਜਾਂਦੇ ਹਾਂ ਰੋਟੀ ਪਾਣੀ।
ਕਿਸਾਨਾਂ ਦੇ ਨਾਲ ਹੋ ਤੁਸੀਂ? ਕਿਸਾਨਾਂ ਦੇ ਨਾਲ?
ਕਿਸਾਨਾਂ ਦੇ ਨਾਲ ਜੀ।
ਕਿਵੇਂ ਦੇਖਦੇ ਹੋ ਜਿਹੜੇ ਕਹਿੰਦੇ ਨੇ ਇਹਦੇ ਅੰਦੋਲਨ ਕਰਕੇ ਲੋਕਾਂ ਨੂੰ ਪਰੇਸ਼ਾਨੀ ਰਹੀ?
ਨਹੀਂ ਜੀ ਨਹੀਂ, ਕੋਈ
ਨਾ ਨਾ, ਪਰੇਸ਼ਾਨੀ ਕੁਝ ਵੀ ਨਹੀਂ ਹੈਗੀ।
ਹਾਂਜੀ ਹਾਂ।
ਹਾਂ, ਛੋਟੇ ਛੋਟੇ ਬੱਚੇ ਨੇ, ਰੋਟੀ ਪਾਣੀ ਲੈ ਜਾਂਦੇ ਹਾਂ ਬਾਲਕਾਂ ਇਸ ਤਰ੍ਹਾਂ।
ਬਿਲਕੁਲ ਨਹੀਂ ਰੋਕਦੇ ਜਿੰਨਾ?
ਨਾ, ਕੁਝ ਵੀ ਨਹੀਂ ਰੋਕਦੇ ਟੋਕਦੇ, ਬੋਤਲਾਂ ਸਮਕੋ ਆਪਣੇ ਆਪ ਦਿੰਦੇ ਨੇ ਚੱਕਣੇ।
ਕੋਈ ਨਹੀਂ ਰੋਕਦੇ ਜੀ।
ਕਿੰਨੀ ਦਿਹਾੜੀ ਬਣਾ ਲੈਂਦੇ ਹੋ ਫਿਰ ਇਹ?
ਬਣ ਜਾਂਦੀ ਹੈ 400-500 ਰੁਪਏ ਦੀ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਰੋਸ਼ਨ ਸਿੰਘ ਜੀ, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ।
ਬਾਪੂ ਜੀ,
ਸਿੱਧੂਪੁਰ ਯੂਨੀਅਨ ਨਾਲ ਸਹਿਮਤ ਹਾਂ ਮੈਂ, ਉਹਦੇ ਨਾਲ ਆਇਆ ਜੀ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਗਰੀਬ ਪਰਿਵਾਰ ਹੈਗਾ ਹੈ, ਨਾਲੇ ਲੰਗਰ ਛਕਦਾ, ਨਾਲੇ ਇੱਥੋਂ ਕਬਾੜ ਦਾ ਸਮਾਨ ਵੀ ਚੱਕ ਕੇ ਲੈ ਕੇ ਜਾਂਦਾ, ਤਾਂ ਘਰ ਰੋਜ਼ੀ ਰੋਟੀ ਵੀ ਚੱਲਦੀ ਹੈ?
ਇਹ ਸਾਡੇ ਗੁਰੂਆਂ ਨੇ ਸਿਖਾਇਆ ਜੀ ਸਾਨੂੰ ਪਹਿਲਾਂ ਤੋਂ ਵੀ ਗਰੀਬ ਦੀ ਹਮਾਇਤ ਕਰਨੀ ਤੇ ਅੱਤਿਆਚਾਰ ਦੇ ਵਿਰੁੱਧ ਲੜਨਾ। ਇਹਦਾ ਪਹਿਲਾਂ ਵੀ ਸੀਗੋ ਦਿੱਲੀ ਗਏ ਸੀ, ਕਦੋਂ ਅਸੀਂ ਦਿੱਲੀੋਂ ਧਰਨਾ ਚੱਕ ਕੇ ਵਾਪਸ ਆਏ ਹਾਂ ਤੇ ਗਰੀਬ ਸਾਡੇ ਨਾਲ ਰੋਣ ਲੱਗ ਗਏ ਸੀ ਕੋਲੇ ਖੜ੍ਹ ਕੇ, ਬਾਪੂ ਜੀ ਹੁਣ ਸਾਡਾ ਕੀ ਬਣੂ? ਜਦੋਂ ਅਸੀਂ ਤੁਸੀਂ ਇੱਥੇ ਜਿੱਥੇ ਬੈਠੇ ਨੇ ਰੋਟੀ ਬਣਾਉਣਾ ਰੋਟੀ ਖਾ ਲੈਣੇ, ਚਾਹ ਬਣਾਉਣੇ ਚਾਹ ਖਾ ਲੈਣੇ, ਕੋਈ ਖੀਰ ਬਣਾਉਣੇ ਖੀਰ ਖਾ ਲੈਣੇ ਆ। ਤੇ ਉਸੇ ਤਰ੍ਹਾਂ ਇਹਨਾਂ ਨੇ ਮੇਰੇ ਵੀਰਾਂ ਨੂੰ ਜਿੱਦੇ ਦੇ ਇੱਥੇ ਆਏ ਆ 13 ਤਰੀਕ ਤੋਂ ਲੈ ਕੇ, ਇਹ ਜੋ ਚੀਜ਼ ਅਸੀਂ ਬਣਾਉਣੇ ਆ ਨਾਲੇ ਆਪ ਖਾਂਦੇ ਆ, ਨਾਲੇ ਇਹਨਾਂ ਨੂੰ ਖਿਲਾਉਂਦੇ ਆ। ਜੋ ਵੀ ਚੀਜ਼ ਇਹਨਾਂ ਦੇ ਕੰਮ ਦੀ ਹੁੰਦੀ ਹੈਗੀ, ਕੋਈ ਬੋਤਲਾਂ ਲਾ ਲਓ ਕੰਚ ਦੀਆਂ, ਚਾਹੇ ਕੋਈ ਹੋਰ ਸਮਾਨ ਹੁੰਦਾ, ਕੋਈ ਪਲਾਸਟਿਕ ਦੀਆਂ ਬੋਤਲਾਂ, ਜੋ ਵੀ ਇਹਨਾਂ ਦੇ ਵਿਕਣ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਇਹਨਾਂ ਨੂੰ ਕਹਿੰਦੇ ਆਪਣੇ ਚੱਕ ਕੇ ਲੈ ਜਾਓ, ਵੇਚ ਲਓ, ਖਾਣਾ ਪੀਣਾ ਇੱਥੇ ਲੈ ਜਾਓ, ਤੁਹਾਡੇ ਜਵਾਕ ਘਰੇ ਬੈਠੇ ਉਹਨਾਂ ਨੂੰ ਵੀ ਖਾਣਾ ਪੀਣਾ ਇੱਥੋਂ ਲੈ ਜਾਓ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।